ਆਪਾਂ ਨਾ ਕਿ ਮੁੰਡਾ ਮੇਰਾ ਦੋਸਤ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਕੁੜੀਆ ਵਧੀਆ ਸੀ ਇਹਦੀ ਠੀਕ ਹੀ ਤੇ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਦਾ ਖਣਾਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰੱਖਿਆ ਉਹਨੂੰ ਤੇ ਕਦੀ ਮਤਲਬ ਲਾਲੋ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਕਹਿੰਦੇ ਆ ਜੀ ਇਹਨਾਂ ਮੁੰਡੇ ਨੂੰ ਕਹਿੰਦੇ ਸੈਂਡ ਕਰ ਦੇ ਮੁੰਡਾ ਤਾਂ ਮੈਨੂੰ ਸੈਂਡ ਕਾਹ ਤੋਂ ਕਰਾਂ ਕਹਿੰਦੇ ਨਹੀਂ ਤੈਨੂੰ ਸੈਂਡ ਕਰਨੇ ਪੈਣੇ ਆ ਸਿਆਣ ਕਰ ਤੂੰ ਕੁਝ ਨਹੀਂ ਹੁੰਦਾ ਤੇ ਮੈਂ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਿਆਣ ਕਰ ਇਹਨੇ ਸਿਆਣ ਕਰਤੇ ਜੀ ਤੇ ਅੱਜ ਨੀ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ ਨਾ ਸਾਨੂੰ ਡਾਕਟਰ ਮਿਲਦਾ ਜੀ ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦੋ ਨਾ ਸਾਨੂੰ ਨੰਬਰ ਦਿੰਦਾ ਜੀ ਆਪਾਂ ਨਾ ਉਹਨਾਂ ਦੇ ਕੋਲ ਗਏ ਆਪਾਂ ਅਪਰ ਸਟੇਟ ਗਏ ਗੁਰਪ੍ਰੀਤ ਡਾਕਟਰ ਕੋਲ ਅਪਰ ਸਟੇਟ ਗਏ ਉੱਥੇ ਆਪਾਂ ਉਹਨਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਉਹ ਕਹਿੰਦੇ ਡਾਕਟਰ ਕਿਤੇ ਗਏ ਆ ਤੇ ਬਾਅਦ ਚ 5 ਮਿੰਟ ਬਾਅਦ ਕਿਤੇ ਡਾਕਟਰ ਨੂੰ ਮਿਲੋ ਜਦੋਂ ਜੀ ਡਾਕਟਰ ਗਏ ਆ ਬਾਰਾ ਹੀ ਲੱਖ ਰੁਪਇਆ ਲੱਗ ਗਿਆ ਉਹ ਤੋਂ ਫਿਰ ਬਿੱਲ ਬਣਾ ਕੇ ਬੈਠੇ 30000 ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇ ਤਾ ਤੁਹਾਡਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਢ ਸਕਦਾ ਵਾ ਤੋ ਸੋ ਇੱਡਾ ਬੱਚਾ ਵਧੀਆ ਸੀ ਤੇ ਅੱਜ ਕਿਦਾਂ ਡੈੱਡ ਹੋ ਗਿਆ ਬੱਚਾ ਹਾਂ ਸਾਲਾ ਹੈਗਾ ਜੀ ਐਸ ਕੇ ਆਰ ਦਾ ਅੰਮ੍ਰਿਤਸਰ ਗੁਰਪ੍ਰੀਤ ਡਾਕਟਰਾਂ ਬਸਦਾ ਗੁਰਪ੍ਰੀਤ ਡਾਕਟਰਾਂ ਤੇ ਬਿੰਦਾ ਜੀ ਆਪਣੇ ਇੱਥੇ ਅਰਬਨ ਸਟੇਟ ਬਿੰਦਾ ਜੀ ਮੰਗ ਹੀ ਕਰਦੇ ਹੋ ਇਨਸਾਫ ਚਾਹੀਦਾ ਸਾਨੂੰ ਥੱਕਾ ਕੀਤਾ ਨੇ ਸਾਡੇ ਨਾਲ ਗੱਲ ਸਾਰਾ ਇਹਨਾਂ ਕੋ ਟੈਸਟ ਕਰਵਾਇਆ ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ 14000 ਕੋਈ ਜਾਈ ਇਨਫੈਕਸ਼ਨ ਕਹਿੰਦੇ ਕੋਈ ਗੱਲ ਨਹੀਂ ਦਵਾਈ ਦੇਤੀ ਬੁਖਾਰ ਦੀ ਦੇ ਦੇ ਨਾ ਇਨਫੈਕਸ਼ਨ ਦੀ ਦਵਾਈ ਦੇ ਪਾਈ ਡਾਕਟਰ ਨੇ ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ ਡਾਕਟਰ ਕੇ ਇਹ ਬੰਦੇ ਆ ਚੁੱਕਾ ਉਹ ਕਹਿੰਦਾ ਅਸੀਂ ਅੰਬਰ ਸਾਰਾ ਡਾਕਟਰ ਚਲ ਗਏ ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਦੀ ਥਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਬੱਚੇ ਦੀ ਹਾਲਤ ਕਿੱਦਾਂ ਦੀ ਹੈ ਜੇ ਕਹਿੰਦੇ ਮੈਂ ਵਿਖਾ ਦਿੰਦਾ ਅੱਛਾ ਜੀ ਗੱਲ ਕਰੋ ਪਹਿਲਾਂ ਤੁਸੀਂ ਤੇ ਇਹ ਹਸਪੀਟਲ ਡਾਕਟਰ ਠੱਗ ਹੈਗਾ ਜੀ ਇਹਨਾਂ ਨੂੰ ਮੈਂ ਪੱਟੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਦੀ ਕਿੱਦਾਂ ਦੇਈ ਜਾਣੇ ਦੱਸਣ ਤਾਂ ਸਹੀ ਮੈਨੂੰ ਠੀਕ ਹੈ ਨਾ ਹਸਪਤਲ ਕਿਹੜਾ ਵਾਦੇ ਡਾਕਟਰ ਜੀ ਐਸ ਕੇ ਯਾਰ ਜੀ ਗੁਰਪ੍ਰੀਤ ਡਾਕਟਰ ਜੀ ਜੀ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ ਅਸੀਂ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ ਮੁੜ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ ਅਸੀਂ ਕਹਾਂ ਹੁਣ ਇਹ ਕਿੱਥੋਂ ਆ ਗਏ ਕਹਿੰਦੇ ਕੀ ਚਾਹंदे ਕੀ ਤੁਸੀਂ? ਹਾਨੂੰ ਤਾਂ ਸਾਫ਼ ਚਾਹੀਦਾ। ਸਾਡਾ ਬੱਚਾ ਹੀ ਜਾਣ ਗਈ ਐ। ਇਹ ਫੁੱਦੂ ਪੜਾਉਣ ਦੇ ਰਾਤ ਦਾ ਹੀ ਇਹ ਤੁਹਾਡਾ ਬੱਚਾ ਇਦਾਂ ਤੁਹਾਡਾ ਹੂੰ ਆ। ਬੱਚਾ ਦੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ। ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਇੰਨਾ ਨਹੀਂ। ਇਹਨਾਂ ਨੇ ਮੇਰੇ ਕੋ ਸਾਈਨ ਕਰੋ ਉਹਦੇ ਬਦ ਵਧੀ ਕਦੀ ਕਿਤੇ ਕਦੀ ਕਿਤੇ। ਮੈਂ ਇਹਨਾਂ ਨੂੰ ਕਹਿੰਦਾ ਮੈਂ ਮੇਰੇ ਘਰ ਦੇ ਆਣ ਕੇ ਪੜ੍ਹ ਕੇ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ ਤੂੰ ਸਾਈਨ ਕਰ ਫੇਰ ਗੱਲ ਅੱਗੋਂ ਹੋਏਗੀ। ਕਿੰਨੇ ਕੁ ਪੈਸੇ ਲੈ ਲਏ ਇਹ ਕਿੰਨੇ ਲੱਖ ਰੁਪਈਆ ਲੱਗ ਗਿਆ ਮੇਰਾ ਇੱਥੇ। ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟ ਦੀ ਜੋ ਪਰਚੀਆਂ ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ ਕਹਿੰਦੇ ਜਿਨ੍ਹਾਂੇ ਪੱਤੀਆਂ ਲਿਖੀਆਂ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਬੈੰਦੇ ਆਜੇ ਤਰੀਕਾ 23 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ ਆ ਵੇਖੋ ਠੀਕ ਆ ਇੱਕ ਦੂਸਰੀ ਵੀ ਆਵੀ ਜੇ ਲੇਕਿਨ 30 ਤਰੀਕ ਕਰੀ ਦਿੰਦਾ ਇਹ ਕਾ ਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇੱਕ ਹੋਰ ਟੈਸਟ ਕਰਾਇਆ ਇੱਕ ਹੋਰ ਟੈਸਟ ਕਰਾਇਆ ਜਿਹਨਾਂ ਨੇ ਉਹ ਵੀ ਵਿਖਾਣਾ ਮੈਨੂੰ ਸਰ ਮੈਂ ਕੋਰਟ 'ਚ ਬਿਆਨ ਦੇਣੇ ਸੀ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਛੋਟੇ ਇਲਜ਼ਾਮ ਲਾਈ ਜਾਂਦੇ ਯਾਰ 1 ਲੱਖ ਰੁਪਏ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਆ ਇਥੇ ਤੂੰ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਉਂਗੇ ਨਾ ਸਾਡੇ ਹਸਪੀਟਲ ਬਿਲਸ ਦੀ ਠੀਕ ਹੈ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ 1-1 ਲੱਖ ਰੁਪਏ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ ਇੱਥੇ ਤੋਂ ਬਹੁਤ ਘੱਟ ਰੇਟ ਚ ਕਰ ਰਹੇ ਹਾਂ ਠੀਕ ਹੈ ਉਸ ਤੇ ਬਾਵਜੂਹਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰੰਦੇ ਆ ਆਰੇ ਬਿਲਸ ਕਿਦੋਂ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਉਹ ਚਾ ਤੁਹਾਨੂੰ ਪਤਾ ਚੱਲ ਜਾਵੇਗਾ ਪੈਸਾ ਕਮਾਣਾ ਮੇਰਾ ਮਕਸਦ ਨਹੀਂ ਹੈ ਇਸੇ ਇਸ ਜਿਸ ਤਰੀਕੇ ਨਾਲ ਦਸੰਡੇ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਆ ਅੱਜ ਉਹ ਸ਼ਿਕਾਰ ਹੋ ਰਿਹਾ ਹਾਂ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦੋਂ ਦਾ ਮੇਰੇ ਕੋ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ ਸ਼ਰੀਫ ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕ ਇਦਾਂ ਹੀ ਇਦਾਂ ਹੀ ਹੁੰਦਾ ਰਹੇਗਾ ਨਾ ਇਦਾਂ ਹੀ ਇਦਾਂ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰੋਂ ਆਨਾ ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵੰਦੇ ਹੀ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ ਡਾਕਟਰ ਜਸਪੀ ਇਹਨਾਂ ਨੂੰ ਦੱਸਣਗੇ ਟੈਸਟ ਦੀ ਰਿਪੋਰਟ ਦੇ ਤੇ 29 ਦੀ 30 ਤਰੀਕ ਨੂੰ ਚਲੋ ਇੱਕ ਕਲਿਨਿਕਲ ਮਿਸਟੇਕ ਹੈ ਇਟਸ ਨਾਟ ਅ ਬਿਗ ਬਲੰਡਰ ਠੀਕ ਹੈ ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ ਕਿਸੇ ਦੀ ਜਾਨ ਨਹੀਂ ਜਾਏਗੀ ਇਹਦੇ ਨਾਲ ਨਹੀਂ ਜਾਨ ਨਹੀਂ ਜਾਏਗੀ ਪਰ ਐਦਾਂ ਦੀ ਗੱ ਵੇ ਜਾਣ ਦੇ ਜਿਹੜੀ ਕਮਿਸਟੇਕ ਆਇਆ ਹੈ ਕਿ ਉਹ ਕੀ ਹੈ ਮਿਸਟੇਕ ਤੁਸੀਂ ਬਸ ਉਹ ਨਕੀ ਦੇਤੀ ਹੋ ਗਿਆ ਨਾ ਤੁਸੀਂ ਮੰਨਦੇ ਹੋ ਨਾ ਠੀਕ ਮਿਸਟੇਕ ਹੋਈ ਹੈ ਠੀਕ ਹੈ ਕਲਰਿਕਲ ਮਿਸਟੇਕ ਹੈਗੀ ਹੈ ਹੋ ਸਕਦੀ ਹੈ ਕਿ ਕੋਈ ਵੀ ਹੋ ਸਕਦੀ ਹੈ ਜਿਸ ਤਰ੍ਹਾਂ ਮੈਂ ਪੇਰੈਂਟਸ ਸਨਡੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਜ ਕਰਦੇ ਨੇ ਇਹ ਸਭ ਤੋਂ ਬੋਲਦੇ ਜਿਦਾ ਕੁਝ ਨਹੀਂ ਮੈਂ ਤਿੰਨੇ ਬੋਲਣ ਆ ਕੇ ਮਿਲਦਾ ਪਿਆ ਹਾਂ ਸਭ ਕੁਝ ਇਹਨਾਂ ਨੂੰ ਦ ਉੱਪਰ ਜਿੰਨੇ ਮਰੀਜ਼ ਹੈ ਨਾ ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਹਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ